Peera di Ibadat ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਅਸੀਂ ਆਪਣੇ ਵੱਲੋਂ ਤਾਂ ਪੀਰਾਂ ਨੂੰ ਮੰਨਦੇ ਹਾਂ, ਪਰ ਕੀ ਸਾਨੂੰ ਪਤਾ ਹੈ ਕਿ ਸਾਡੇ ਵੱਲੋਂ ਲਾਏ ਜਾ ਰਹੇ ਚਿਰਾਗ ਅਤੇ ਪੀਰਾਂ ਨੂੰ ਦਿੱਤੀ ਜਾ ਰਹੀ ਨਿਆਜ਼ ਪੀਰਾਂ ਤੱਕ ਪਹੁੰਚ ਵੀ ਰਹੀ ਹੈ? ਕੀ ਇਸ ਸੇਵਾ ਨੂੰ ਸਾਡੇ ਘਰ ਵਿੱਚ ਮੌਜੂਦ ਮਾੜੀ ਸ਼ਕਤੀ ਤਾਂ ਗ੍ਰਹਿਣ ਨਹੀਂ ਕਰ ਰਹੀ? ਸਾਨੂੰ ਕਿਹੜੇ ਸੰਕੇਤਾਂ ਤੋਂ ਪਤਾ ਲੱਗੇਗਾ ਕਿ ਸਾਡੀ ਸੇਵਾ ਪੀਰ ਨਹੀਂ, ਕੋਈ ਭੂਤ ਪ੍ਰੇਤ ਗ੍ਰਹਿਣ ਕਰ ਰਿਹਾ ਹੈ ਅਤੇ ਇਸ ਸੇਵਾ ਦੇ ਕਰਕੇ ਅਸੀਂ ਉਸ ਪ੍ਰੇਤ ਨੂੰ ਹੋਰ ਸ਼ਕਤੀਸ਼ਾਲੀ ਕਰਦੇ ਜਾ ਰਹੇ ਹਾਂ? ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਅਤੇ ਹੋਰ ਭਗਤਾਂ ਤੱਕ ਸ਼ੇਅਰ ਕਰੋ। ਇਹ ਵੀ ਇੱਕ ਤਰ੍ਹਾਂ ਦੀ ਸੇਵਾ ਹੀ ਹੈ। ਸੰਗਤ ਜੀ, ਅਸੀਂ ਗੱਲ ਕਰ ਰਹੇ ਹਾਂ ਕਿ ਬਹੁਤ ਸਾਰੇ ਭਗਤ ਸਾਨੂੰ ਕਮੈਂਟ ਕਰਕੇ ਪੁੱਛਦੇ ਹਨ ਕਿ ਜਦੋਂ ਦੇ ਅਸੀਂ ਪੀਰਾਂ ਨੂੰ ਮੰਨਣ ਲੱਗੇ ਹਾਂ ਤਾਂ ਸਾਡੇ ਘਰ ਵਿੱਚ ਕੰਮ ਵਿਗੜਨੇ ਸ਼ੁਰੂ ਹੋ ਗਏ ਹਨ। ਕਈ ਭਗਤ ਤਾਂ ਬਿਮਾਰ ਰਹਿਣ ਲੱਗ ਪਏ ਹਨ। ਸੰਗਤ ਜੀ, ਜੇ ਪੀਰਾਂ ਦੀ ਸੇਵਾ ਕਰਨ ਨਾਲ ਨੁਕਸਾਨ ਹੀ ਹੋਣਾ ਹੈ ਤਾਂ ਫਿਰ ਪੀਰਾਂ ਨੂੰ ਦੁਨੀਆ ਕਿਉਂ ਮੰਨਦੀ ਹੈ? ਸੰਗਤ ਜੀ, ਅਸਲ ਗੱਲ ਇਹ ਹੈ ਕਿ ਇਹ ਸਾਰੇ ਨੁਕਸਾਨ ਮਾੜੀਆਂ ਸ਼ਕਤੀਆਂ ਕਰਦੀਆਂ ਹਨ। ਅਸੀਂ ਸਧਾਰਨ ਭਗਤ ਆਪਣੀ ਦ੍ਰਿਸ਼ਟੀ ਨਾਲ ਇਹ ਨਹੀਂ ਦੇਖ ਸਕਦੇ ਕਿ ਸਾਨੂੰ ਨੁਕਸਾਨ ਕਿਉਂ ਹੋਣ ਲੱਗ ਪਿਆ ਹੈ। ਸੰਗਤ ਜੀ, ਪੀਰ ਅੱਲਾ ਦੀ ਇਬਾਦਤ ਕਰਨ ਵਾਲੇ ਹੋਏ ਹਨ। ਉਹਨਾਂ ਨੇ ਦੀਨ ਦੁਨੀਆ ਦੀ ਸੇਵਾ ਹੀ ਕੀਤੀ ਸੀ ਅਤੇ ਹੁਣ ਵੀ ਰੂਹਾਨੀ ਰੂਪ ਵਿੱਚ ਉਹ ਆਪਣੇ ਭਗਤਾਂ ਦੀ ਰੱਖਿਆ ਹੀ ਕਰਦੇ ਹਨ। ਅਸੀਂ ਜਾਣ ਵੀ ਨਹੀਂ ਸਕਦੇ ਕਿ ਉਹਨਾਂ ਨੇ ਸਾਨੂੰ ਕਿਸ-ਕਿਸ ਚੀਜ਼ ਤੋਂ ਕਿਵੇਂ ਬਚਾਇਆ ਹੋਇਆ ਹੈ। ਬਹੁਤੇ ਭਗਤ ਲੋਕਾਂ ਮਗਰ ਲੱਗ ਕੇ ਪੀਰਾਂ ਨੂੰ ਮਾੜਾ ਚੰਗਾ ਵੀ ਬੋਲਣ ਲੱਗਦੇ ਹਨ ਕਿ ਪੀਰਾਂ ਨੇ ਸਾਨੂੰ ਕੁਝ ਵੀ ਨਹੀਂ ਦਿੱਤਾ। ਸੰਗਤ ਜੀ, ਇੱਦਾਂ ਨਹੀਂ ਕਹਿਣਾ ਚਾਹੀਦਾ। ਅਜੇ ਅਸੀਂ ਇੰਨੇ ਸਿਆਣੇ ਤੇ ਵੱਡੇ ਵੀ ਨਹੀਂ ਹੋਏ ਕਿ ਪੀਰਾਂ ਬਾਰੇ ਇਹ ਸਭ ਕਹਿ ਸਕੀਏ। ਪੀਰਾਂ ਦਾ ਰੁਤਬਾ ਹਮੇਸ਼ਾ ਉੱਚਾ ਹੀ ਰਹੇਗਾ, ਸਾਡੀ ਔਕਾਤ ਕਦੇ ਵੀ ਇੰਨੀ ਨਹੀਂ ਹੋਵੇਗੀ। ਪੀਰ ਸਾਡੇ ਬਜ਼ੁਰਗ ਹਨ ਅਤੇ ਹਮੇਸ਼ਾ ਸਾਡੇ ਸਿਰ ਤੇ ਰਹਿਣਗੇ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਸਾਨੂੰ ਕਿਹੜੇ ਸੰਕੇਤ ਮਿਲਦੇ ਹਨ ਜਦ ਕੋਈ ਭੂਤ ਪ੍ਰੇਤ ਸਾਡੀ ਸੇਵਾ ਗ੍ਰਹਿਣ ਕਰਨ ਲੱਗ ਜਾਂਦਾ ਹੈ ਅਤੇ ਹੋਰ ਤਾਕਤਵਰ ਹੋ ਜਾਂਦਾ ਹੈ। ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਤਾਂ ਇਹੀ ਮਿਲਦਾ ਹੈ ਕਿ ਜਦੋਂ ਤੁਸੀਂ ਪੀਰਾਂ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਖਾਸ ਕਰ ਵੀਰਵਾਰ ਵਾਲੇ ਦਿਨ ਤੁਹਾਡਾ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੋਵੇਗਾ। ਸੰਗਤ ਜੀ, ਪੀਰਾਂ ਦੀ ਭੁੱਲ ਹੋਣ ਤੇ ਵੀ ਕੁਝ ਨੁਕਸਾਨ ਹੁੰਦਾ ਹੈ, ਪਰ ਪੀਰ ਆਪਣੇ ਭਗਤਾਂ ਨੂੰ ਭੁੱਲ ਬਖਸ਼ਾਉਣ ਦਾ ਰਸਤਾ ਵੀ ਵਿਖਾ ਦਿੰਦੇ ਹਨ। ਪਰ ਜਦ ਇਹ ਨੁਕਸਾਨ ਕੋਈ ਪ੍ਰੇਤ ਕਰਦਾ ਹੈ ਤਾਂ ਤੁਹਾਨੂੰ ਸੁਪਨੇ ਵਿੱਚ ਪੀਰ ਨਹੀਂ ਦਿਖਾਈ ਦੇਣਗੇ, ਸਗੋਂ ਇਹ ਮਾੜੀਆਂ ਸ਼ਕਤੀਆਂ ਆ ਕੇ ਡਰਾਉਣਗੀਆਂ ਤਾਂ ਜੋ ਤੁਸੀਂ ਪੀਰਾਂ ਦੀ ਇਬਾਦਤ ਛੱਡ ਦੇਵੋ। ਸੰਗਤ ਜੀ, ਮਾੜੀਆਂ ਸ਼ਕਤੀਆਂ ਆਖਰ ਆਉਂਦੀਆਂ ਕਿੱਥੋਂ ਨੇ? ਤਾਂ ਇਸ ਦਾ ਜਵਾਬ ਇਹ ਹੈ ਕਿ ਅਜਿਹੇ ਬਹੁਤ ਸਾਰੇ ਕਾਰਨ ਹਨ ਜਿਨ੍ਹਾਂ ਨਾਲ ਇਹ ਚੀਜ਼ਾਂ ਸਾਡੇ ਮਗਰ ਸਾਡੇ ਘਰ ਆ ਜਾਂਦੀਆਂ ਹਨ।
ਜਿਵੇਂ ਕਿਸੇ ਚੁਰਾਹੇ 'ਚ ਪਏ ਟੂਣੇ ਤੋਂ ਟੱਪ ਜਾਣਾ ਜਾਂ ਕਿਸੇ ਦੇ ਕੀਤੇ ਉਤਾਰੇ ਦੇ ਸਮਾਨ ਨੂੰ ਆਪਣੇ ਹੱਥ ਜਾਂ ਪੈਰ ਨਾਲ ਛੇੜਨ ਨਾਲ ਵੀ ਕੋਈ ਮਾੜੀ ਸ਼ਕਤੀ ਤੁਹਾਡੇ ਮਗਰ ਲੱਗ ਸਕਦੀ ਹੈ। ਇਸ ਤੋਂ ਬਿਨਾਂ ਇਹ ਚੀਜ਼ਾਂ ਹਮੇਸ਼ਾ ਗੰਦੇ ਰਹਿਣ ਵਾਲੇ ਵਿਅਕਤੀਆਂ ਅਤੇ ਸੁੰਨਸਾਨ ਖੰਡਰਾਂ ਵਿੱਚ ਜਾਣ ਨਾਲ ਵੀ ਉੱਥੋਂ ਮਗਰ ਘਰ ਤੱਕ ਆ ਜਾਂਦੀਆਂ ਹਨ। ਇਸ ਤਰ੍ਹਾਂ ਜਦ ਅਸੀਂ ਪੀਰਾਂ ਦੀ ਬੰਦਗੀ ਕਰਦੇ ਹਾਂ ਤਾਂ ਇਹਨਾਂ ਚੀਜ਼ਾਂ ਨੂੰ ਤਕਲੀਫ ਹੁੰਦੀ ਹੈ ਅਤੇ ਇਹ ਤੁਹਾਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੰਦੀਆਂ ਹਨ। ਇਹ ਸਭ ਤੋਂ ਪਹਿਲਾ ਸੰਕੇਤ ਹੁੰਦਾ ਹੈ। ਦੂਜਾ ਸੰਕੇਤ ਸੰਗਤ ਜੀ ਇਹ ਹੁੰਦਾ ਹੈ ਕਿ ਪੀਰਾਂ ਦੇ ਚਿਰਾਗ ਲਾਉਣ ਵਾਲਾ ਵਿਅਕਤੀ ਅਚਾਨਕ ਬਿਮਾਰ ਰਹਿਣ ਲੱਗ ਪੈਂਦਾ ਹੈ। ਉਸ ਵਿਅਕਤੀ ਤੇ ਪ੍ਰੇਤ ਆਪਣਾ ਸਭ ਤੋਂ ਵੱਧ ਅਸਰ ਵਿਖਾਉਂਦੇ ਹਨ ਅਤੇ ਚਾਹੁੰਦੇ ਹਨ ਕਿ ਉਹ ਪੀਰਾਂ ਨੂੰ ਮੰਨਣਾ ਛੱਡ ਦੇਵੇ। ਉਸ ਦੀ ਸੇਵਾ ਵਿੱਚ ਬਹੁਤ ਅੜਚਣਾਂ ਪੈਣ ਲੱਗਦੀਆਂ ਹਨ। ਇਹ ਸਭ ਭੂਤ ਪ੍ਰੇਤਾਂ ਅਤੇ ਮਾੜੀਆਂ ਸ਼ਕਤੀਆਂ ਕਰਕੇ ਹੁੰਦਾ ਹੈ। ਸੰਗਤ ਜੀ, ਇਹ ਮਾੜੀਆਂ ਚੀਜ਼ਾਂ ਬਹੁਤ ਸ਼ੈਤਾਨ ਹੁੰਦੀਆਂ ਹਨ। ਜਿਹੜਾ ਭਗਤ ਹਮੇਸ਼ਾ ਪਾਕ ਸਾਫ਼ ਰਹਿੰਦਾ ਹੈ, ਉਸ ਤੇ ਇਹਨਾਂ ਸ਼ਕਤੀਆਂ ਦਾ ਅਸਰ ਘੱਟ ਹੁੰਦਾ ਹੈ, ਪਰ ਜੋ ਭਗਤ ਸਾਫ਼ ਸਫਾਈ ਦਾ ਖਿਆਲ ਨਹੀਂ ਰੱਖਦੇ ਅਤੇ ਵਜ਼ੂ ਵੀ ਨਹੀਂ ਕਰਦੇ, ਉਹਨਾਂ ਨੂੰ ਇਹ ਬੁਰੀਆਂ ਸ਼ਕਤੀਆਂ ਬਹੁਤ ਤੰਗ ਕਰਦੀਆਂ ਹਨ ਅਤੇ ਆਪਣਾ ਸ਼ਿਕਾਰ ਬਣਾਉਂਦੀਆਂ ਹਨ। ਤੀਜਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਭਗਤਾਂ ਨੂੰ ਸੁਪਨੇ ਵਿੱਚ ਭਿਆਨਕ ਚੀਜ਼ਾਂ ਦਿਖਾਈ ਦਿੰਦੀਆਂ ਹਨ। ਕਈ ਤਰ੍ਹਾਂ ਦੇ ਡਰਾਉਣੇ ਸਾਏ ਅਤੇ ਸ਼ਮਸ਼ਾਨ ਘਾਟ ਜਾਂ ਜਲਦੇ ਹੋਏ ਮੁਰਦੇ ਦਿਖਾਈ ਦਿੰਦੇ ਹਨ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਹਨ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਸੇਵਾ ਭੂਤ ਪ੍ਰੇਤਾਂ ਕੋਲ ਜਾ ਰਹੀ ਹੈ। ਇਸ ਦੇ ਇਲਾਜ ਲਈ ਤੁਹਾਨੂੰ ਪਹਿਲਾਂ ਆਪਣੇ ਘਰ ਦੀ ਸ਼ੁੱਧੀ ਕਰਵਾਉਣੀ ਚਾਹੀਦੀ ਹੈ ਅਤੇ ਫਿਰ ਕਿਸੇ ਕਾਮਲ ਮੁਰਸ਼ਿਦ ਕੋਲੋਂ ਹੀ ਘਰ ਵਿੱਚ ਚਿਰਾਗ ਲਵਾਉਣੇ ਚਾਹੀਦੇ ਹਨ। ਐਵੇਂ ਕਿਸੇ ਦੀ ਦੇਖਾ ਦੇਖੀ ਘਰ ਵਿੱਚ ਚਿਰਾਗ ਸ਼ੁਰੂ ਨਹੀਂ ਕਰਨੇ ਚਾਹੀਦੇ। ਚੌਥਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਜੋ ਚਿਰਾਗ ਤੁਸੀਂ ਕਰਦੇ ਹੋ, ਸਵੇਰੇ ਦੇਖਦੇ ਹੋ ਤਾਂ ਉਹ ਬੁਝੇ ਹੋਏ ਹੁੰਦੇ ਹਨ, ਜਦ ਕਿ ਉਹਨਾਂ ਦੀ ਬੱਤੀ ਵੀ ਮੌਜੂਦ ਹੁੰਦੀ ਹੈ ਅਤੇ ਉਸ ਵਿੱਚ ਤੇਲ ਵੀ ਪਿਆ ਹੁੰਦਾ ਹੈ। ਚਿਰਾਗ ਪੂਰੀ ਤਰ੍ਹਾਂ ਨਾ ਜਲੇ ਹੋਣ ਅਤੇ ਐਦਾਂ ਲੱਗੇ ਕਿ ਕਿਸੇ ਨੇ ਬੁਝਾ ਦਿੱਤੇ ਹੋਣ ਤਾਂ ਇਹ ਵੀ ਸੰਕੇਤ ਦੱਸਦਾ ਹੈ ਕਿ ਤੁਹਾਡੇ ਘਰ ਮਾੜੀ ਸ਼ਕਤੀ ਦਾ ਵਾਸ ਹੈ ਅਤੇ ਤੁਹਾਡੀ ਸੇਵਾ ਪ੍ਰੇਤਾਂ ਕੋਲ ਜਾ ਰਹੀ ਹੈ। ਪੰਜਵਾਂ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਪੂਜਾ ਵਾਲੀ ਥਾਂ ਤੇ ਜਿੱਥੇ ਤੁਸੀਂ ਚਿਰਾਗ ਕਰਦੇ ਹੋ, ਉਸ ਥਾਂ ਤੇ ਰਾਤ ਵੇਲੇ ਕੋਈ ਨਾ ਕੋਈ ਫੋਟੋਆਂ ਨੂੰ ਸਿੱਟ ਦਿੰਦਾ ਹੈ ਜਾਂ ਚਿਰਾਗ ਆਪਣੀ ਜਗ੍ਹਾ ਤੋਂ ਹਿੱਲੇ ਹੋਏ ਮਿਲਣ ਤਾਂ ਸਮਝ ਜਾਓ ਇਹ ਮਾੜੀਆਂ ਸ਼ਕਤੀਆਂ ਹੀ ਕਰ ਰਹੀਆਂ ਨੇ। ਜਿਨ੍ਹਾਂ ਦੇ ਘਰ ਵਿੱਚ ਚੂਹੇ ਹੋਣ ਤਾਂ ਉਹ ਸਮਝ ਸਕਦੇ ਨੇ ਕਿ ਇਹ ਕੰਮ ਚੂਹਿਆਂ ਨੇ ਕੀਤਾ ਹੈ, ਪਰ ਜੇਕਰ ਘਰ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਜਾਨਵਰ ਨਹੀਂ ਹੈ, ਪਰ ਫੇਰ ਵੀ ਰਾਤ ਨੂੰ ਕੋਈ ਚਿਰਾਗ ਪੁੱਠੇ ਕਰ ਦਿੰਦਾ ਹੈ ਜਾਂ ਫੋਟੋਆਂ ਸਿੱਟ ਦਿੰਦਾ ਹੈ ਤਾਂ ਇਹ ਸੰਕੇਤ ਮਾੜੀ ਸ਼ਕਤੀ ਦੇ ਵਾਸ ਹੋਣ ਦਾ ਸੰਕੇਤ ਹੈ। ਛੇਵਾਂ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਜਦ ਵੀ ਤੁਸੀਂ ਕੋਈ ਅਮਲ ਜਾਂ ਕੋਈ ਸੰਕਲਪ ਲਵੋ ਕਿ ਮੈਂ ਇਸ ਕੰਮ ਲਈ ਇਹ ਪਾਠ ਇੰਨੇ ਦਿਨ ਤੱਕ ਕਰਾਂਗਾ, ਤਾਂ ਉਸ ਪਾਠ ਨੂੰ, ਉਸ ਅਮਲ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ ਜਾਂਦਾ।
ਉਸ ਨੂੰ ਵਿਚਾਲੋਂ ਹੀ ਭੰਗ ਕਰਵਾ ਦਿੱਤਾ ਜਾਂਦਾ ਹੈ। ਇਹ ਸਭ ਮਾੜੀਆਂ ਸ਼ਕਤੀਆਂ ਹੀ ਕਰਦੀਆਂ ਨੇ। ਸੰਗਤ ਜੀ, ਇਹਨਾਂ 6 ਸੰਕੇਤਾਂ ਤੋਂ ਇਲਾਵਾ ਹੋਰ ਵੀ ਸੰਕੇਤ ਮਿਲਦੇ ਹਨ, ਜਿਵੇਂ ਚਿਰਾਗਾਂ ਦਾ ਬਾਰ-ਬਾਰ ਬੁਝ ਜਾਣਾ, ਘਰ ਵਿੱਚ ਰੱਖਿਆ ਹੋਇਆ ਆਟਾ ਵਾਰ-ਵਾਰ ਖਰਾਬ ਹੁੰਦੇ ਰਹਿਣਾ ਅਤੇ ਘਰ ਵਿੱਚੋਂ ਅਚਾਨਕ ਗੰਦੀ ਸਮੈਲ ਆਉਣ ਲੱਗਣਾ ਅਤੇ ਗੰਦਾ ਮੁਸ਼ਕ ਆਉਂਦੇ ਰਹਿਣਾ ਅਤੇ ਘਰ ਵਿੱਚ ਜੇ ਤੁਸੀਂ ਤੁਲਸੀ ਦਾ ਬੂਟਾ ਲਗਾਉਂਦੇ ਹੋ ਤਾਂ ਉਹ ਵੀ ਵਾਰ-ਵਾਰ ਸੁੱਕ ਜਾਂਦਾ ਹੈ। ਤਾਂ ਇਹ ਸੰਕੇਤ ਇਹੀ ਦੱਸਦੇ ਹਨ ਕਿ ਘਰ ਵਿੱਚ ਕਿਸੇ ਮਾੜੀ ਸ਼ਕਤੀ ਦਾ ਵਾਸ ਹੈ। ਸੰਗਤ ਜੀ, ਜੇਕਰ ਇਹ ਸੰਕੇਤ ਤੁਹਾਨੂੰ ਵੀ ਮਿਲ ਰਹੇ ਹਨ ਤਾਂ ਤੁਹਾਨੂੰ ਪਹਿਲਾਂ ਆਪਣੇ ਘਰ ਵਿੱਚੋਂ ਇਸ ਮਾੜੀ ਸ਼ਕਤੀ ਨੂੰ ਹਟਾਉਣਾ ਪਵੇਗਾ, ਨਹੀਂ ਤਾਂ ਇਹ ਹੋਰ ਨੁਕਸਾਨ ਕਰੇਗੀ ਅਤੇ ਤੁਹਾਡੇ ਚਿਰਾਗ ਅਤੇ ਨਿਆਜ਼ ਨੂੰ ਇਹ ਆਪ ਹੀ ਗ੍ਰਹਿਣ ਕਰਕੇ ਹੋਰ ਤਾਕਤਵਰ ਹੁੰਦੀ ਜਾਵੇਗੀ। ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।